ਆਣ ਕੇ ਸਿਕਿਉਰਿਟੀ ਨੂੰ ਪੁੱਛਿਆ, ਸਿਕਿਉਰਿਟੀ ਕਹਿੰਦੀ ਵੀ ਇਹ ਨਵਾਂ ਮੀਟਰ ਲਾਉਣ ਆਏ ਆ ਤੇ ਫਿਰ ਬਾਅਦ ਚ ਆਂਦੇ ਰੀਡਿੰਗ ਲੈਣ ਆਏ ਆ। Punjab ਸਰਕਾਰ ਨੇ, Bhagwant Mann ਨੇ ਆਹ ਫੈਕਟਰੀ ਹਲੇ ਤੱਕ ਬੰਦ ਨਹੀਂ ਕੀਤੀ, ਲਿਖਤੀ ਰੂਪ ਦੇ ਵਿੱਚ ਬੰਦ ਨਹੀਂ ਕੀਤੀ। ਬਸ ਹਵਾ 'ਚ ਪਲੰਦੇ ਝੂਠੇ ਮਾਰੇ ਆ ਇਹਨਾਂ ਨੇ। ਅੱਜ ਤੱਕ ਵੀ ਜੀਰਾ ਸ਼ਰਾਬ ਫੈਕਟਰੀ ਨੂੰ ਲਿਖਤੀ ਰੂਪ ਦੇ ਵਿੱਚ ਕੋਈ ਨੋਟੀਫਿਕੇਸ਼ਨ ਨਹੀਂ ਜਾਰੀ ਹੋਇਆ, ਕੋਈ ਵੀ ਲਿਖਤੀ ਰੂਪ ਇੱਥੇ ਦਿੱਤਾ ਨਹੀਂ ਗਿਆ। ਕੀ Bhagwant Mann ਸਰਕਾਰ ਦੱਸੂਗੀ? 26 ਮਹੀਨਿਆਂ ਤੋਂ ਅਸੀਂ ਇੱਥੇ ਬੈਠੇ ਆ, ਸਤਾਏ ਹੋਏ ਲੋਕ ਬੈਠੇ ਆ ਆਹ ਫੈਕਟਰੀ ਨੂੰ ਬੰਦ ਕਰਵਾਉਣ ਦੇ ਵਾਸਤੇ। ਇਹ ਫੈਕਟਰੀ ਨੂੰ ਆ ਜਿਹੜਾ ਮੇਰੇ ਪਿੱਛੇ ਦੇਖ ਰਹੇ ਹੋ, ਇਥੋਨਲ ਪਲਾਂਟ ਆ। ਇਹ ਪਲਾਂਟ ਨੇ ਸਾਡੇ ਪਿੰਡਾਂ ਦੇ ਵਿੱਚ ਪਾਣੀ ਦੂਸ਼ਿਤ ਕੀਤਾ, ਸਾਡੇ ਪਿੰਡਾਂ ਦੇ ਵਿੱਚ ਬਿਮਾਰੀਆਂ ਫੈਲਾਈਆਂ, ਸਾਡੇ ਪਿੰਡਾਂ ਦੇ ਵਿੱਚ ਇਹਨਾਂ ਨੇ ਪਸ਼ੂ ਮਾਰੇ। ਇਹ ਫੈਕਟਰੀ ਨੇ ਸਾਡੇ ਪਿੰਡਾਂ ਦੇ ਵਿੱਚ ਬਿਮਾਰੀਆਂ ਦੇ ਰੂਪ ਵਿੱਚ ਕਤਲ ਕੀਤੇ ਆ ਤੇ Bhagwant Mann ਕੱਲੇ ਗਲੇ ਦੀਆਂ ਸਹੁੰਆਂ ਖਾ ਕੇ ਫੈਕਟਰੀ ਬੰਦ ਕਰਦਾ ਫਿਰਦਾ। ਅਸੀਂ 26 ਮਹੀਨਿਆਂ ਤੋਂ ਲਗਾਤਾਰ ਸਾਂਝਾ ਮੋਰਚਾ ਜੀਰਾ ਚਲਾਈ ਬੈਠੇ ਆ। ਅੱਜ ਬਿਜਲੀ ਮੁਲਾਜ਼ਮ ਇਹਨਾਂ ਦਾ ਨਵਾਂ ਮੀਟਰ ਲਾਉਣ ਆਏ ਆ। ਕਿਉਂ ਨਵਾਂ ਮੀਟਰ ਲਾਉਣ ਆਏ ਆ? ਕਿਹੜੀ ਗੱਲੋਂ ਨਵਾਂ ਮੀਟਰ ਲਾਉਣ ਆਏ ਆ? ਉਹ ਸਾਨੂੰ ਤਾਂ ਤੁਸੀਂ 1,65,000 ਦਾ ਜੁਰਮਾਨਾ ਪਾਇਆ ਸੀ। ਅੱਜ ਤੱਕ ਇਹਨਾਂ ਦੀ ਯੂਨਿਟ ਕਿਉਂ ਨਹੀਂ ਕੱਟੀ? ਇਹਨਾਂ ਦੀ ਬਿਜਲੀ ਕਿਉਂ ਨਹੀਂ ਕੱਟੀ? ਤੇ ਤੁਸੀਂ ਨਵਾਂ ਮੀਟਰ ਲਾਉਣ ਆ ਗਏ ਸ਼ਰਾਬ ਫੈਕਟਰੀ ਦੇ ਵਿੱਚ। ਆਹ ਵੇ ਗੱਡੀਆਂ ਆਉਂਦੀਆਂ, ਆਹ ਦੇਖੋ Punjab ਸਰਕਾਰ ਦੀਆਂ ਗੱਡੀਆਂ ਆਉਂਦੀਆਂ, ਆਹ ਵੇ ਗੱਡੀਆਂ ਆਉਂਦੀਆਂ Punjab ਸਰਕਾਰ ਦੀਆਂ। ਆਹ ਦੇਖੋ, ਇਹ ਫਰੀਦਕੋਟ ਤੋਂ ਆਈ ਗੱਡੀ। ਆਹ Punjab ਸਰਕਾਰ ਦੱਸੋ, ਇੱਧਰ ਗੱਡੀਆਂ ਵਿੱਚ ਵਾੜੀ ਜਾਂਦੀ ਆ। Punjab ਸਰਕਾਰ ਦੀਆਂ ਗੱਡੀਆਂ ਕਿਹੜੀ ਗੱਲੋਂ ਗੱਡੀਆਂ ਆਉਂਦੀਆਂ, ਜਦੋਂ ਅਸੀਂ ਧਰਨਾ ਉੱਥੇ ਪੱਕਾ ਲਾਇਆ ਵਿਆ?
ਇੱਕ ਮਿੰਟ ਨਾਲ ਗੱਲ ਕਰ ਲਓ। ਉਹ ਯਾਰ, ਕੋਈ ਸਾਹਿਬ ਹੋਵੇ।
ਕੌਣ ਆ? Bhagwant Mann ਨੂੰ ਬੇਨਤੀ ਕਰਦੇ ਆ, ਇਹ ਫੈਕਟਰੀ ਨੂੰ ਪੱਕੇ ਤੌਰ ਤੇ ਬੰਦ ਕਰਕੇ ਇਸ ਨੂੰ ਜਿੰਦਾ ਲਾਓ ਤੇ ਇਸ ਦੇ ਉੱਤੇ ਨੋਟੀਫਿਕੇਸ਼ਨ ਜਾਰੀ ਕਰੋ। ਇਦਾਂ ਤੁਹਾਡੀਆਂ Punjab ਸਰਕਾਰ ਦੀਆਂ ਗੱਡੀਆਂ ਅੰਦਰ ਵੜਦੀਆਂ, ਤੁਸੀਂ ਇਹ ਫੈਕਟਰੀ ਨੂੰ ਚਲਾਉਣਾ ਚਾਹੁੰਦੇ ਹੋ, ਚਲਾਉਣਾ ਚਾਹੁੰਦੇ ਹੋ ਤੁਸੀਂ ਇਹਨਾਂ ਨੂੰ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ Bhagwant Mann ਤੱਕ ਪਹੁੰਚਦੀ ਕਰੋ, ਜਿਹੜੇ ਕਿ ਨਵਾਂ ਮੀਟਰ ਲਾਉਂਦੇ ਫਿਰਦੇ ਫੈਕਟਰੀ ਦੇ ਵਿੱਚ।